ਤੇ ਜਿਹੜੇ ਚੋਰ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ master ਦਾ ਮੁੰਡਾ, ਤੇ ਉਹਨਾਂ ਨੇ ਚੋਰੀ ਕੀਤੀ, ਉਹਨਾਂ ਦੀ ਪਹੁੰਚ ਉੱਤੇ ਤੱਕ ਆ।
ਤੇ ਮੇਰੀ ਦੁਕਾਨ ਤੇ ਰਾਤ ਨੂੰ ਚੋਰਾਂ ਵੱਲੋਂ ਕੰਧ ਪਾੜ ਕੇ ਚੋਰੀ ਕੀਤੀ ਗਈ ਆ ਤੇ ਮੇਰਾ ਕਾਫੀ ਨੁਕਸਾਨ ਕਰ ਗਏ ਆ।
ਸਾਡਾ ਬਹੁਤ ਨੁਕਸਾਨ ਹੋਇਆ, ਕੱਪੜਾ ਕੱਢ ਕੇ ਲੈ ਗਏ ਆ, ਹੋਰ ਸਮਾਨ ਜੋ ਕੋਟ ਕਾਟ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ।
ਮੇਰਾ ਸਮਾਨ ਤਕਰੀਬਨ ਪੰਜ ਲੱਖ ਚਾਲੀ ਕੁ ਹਜ਼ਾਰ ਦਾ ਸਮਾਨ ਸੀ, ਜਿਹਦੇ ਵਿੱਚ ਅਨਸਟਿਚ ਸੂਟ ਸੀ, ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ।
ਆ ਮ- ਮ- ਜਦੋਂ ਇੱਦਾਂ ਹਾਲਾਤ ਬਣ ਜਾਂਦੇ, ਮਨ ਨੂੰ ਜਿਹੜਾ ਕਿ ਨਹੀਂ ਮਨ ਨੂੰ ਖਰਾਬ ਹੁੰਦਾ ਵੀ ਇਹ ਕੰਮ ਕਰਨਾ ਤੇ ਘਰ ਬੈਠੇ ਰਹਿੰਦੇ ਉਹ ਚੰਗਾ ਹੈ।
ਪਹਿਲਾਂ ਕੱਪੜਿਆਂ ਦੀ ਦੁਕਾਨ 'ਚ ਕੰਧ 'ਚ ਪਾੜ ਪਾਇਆ, ਫਿਰ ਮੂੰਹ ਸਿਰ ਬੰਨ੍ਹ ਕੇ ਦੋ ਚੋਰ ਦੁਕਾਨ ਦੇ ਅੰਦਰ ਵੜ ਗਏ। ਜੋ ਦਿਸਿਆ ਬੇਖੌਫ ਹੋ ਕੇ ਥੈਲੇ ਭਰ ਲਏ, ਗੱਲੇ ਦੇ ਜਿੰਦੇ ਤੋੜੇ ਤੇ ਆਰਾਮ ਦੇ ਨਾਲ ਲੱਖਾਂ ਰੁਪਏ ਦਾ ਸਮਾਨ ਚੋਰੀ ਕਰਕੇ ਜਿਹੜੇ ਰਾਹ ਆਏ ਉਸੇ ਰਾਹ ਮਾਲੋਮਾਲ ਹੋ ਕੇ ਵਾਪਸ ਚਲੇ ਗਏ। ਮਾਮਲਾ ਭਾਵੇਂ ਸੁਣਨ 'ਚ ਤੁਹਾਨੂੰ ਆਮ ਲੱਗੇਗਾ, ਕਿਉਂਕਿ ਚੋਰੀ ਦੇ ਅਜਿਹੇ ਮਾਮਲੇ ਆਏ ਦਿਨ ਸੁਣਨ 'ਚ ਆਉਂਦੇ ਨੇ, ਪਰ ਦੱਸਿਆ ਜਾ ਰਿਹਾ ਹੈ ਕਿ ਇਹ ਚੋਰ ਆਮ ਨਹੀਂ ਸੀ। ਇੱਕ ਸਰਕਾਰੀ master ਦਾ ਮੁੰਡਾ ਸੀ ਤੇ ਦੂਜਾ ਥਾਣੇਦਾਰ ਦਾ ਪੁੱਤ ਸੀ, ਜਿਨ੍ਹਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। batala ਦੇ ਹਰਚੋਵਾਲ ਕਸਬੇ ਦੇ ਪੀੜਤ ਸਾਬਕਾ ਫੌਜੀ ਨੇ ਦੱਸਿਆ ਕਿ ਉਸ ਦਾ showroom ਹੈ, ਕੱਪੜੇ ਤੇ ਮਨਿਆਰੀ ਦਾ ਕੰਮ ਕਰਦਾ ਹੈ। ਉਹਨੇ ਦੱਸਿਆ ਕਿ ਦੇਰ ਰਾਤ ਕਰੀਬ ਪੰਜ ਲੱਖ ਰੁਪਏ ਦਾ ਨੁਕਸਾਨ ਹੋਇਆ ਤੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਬੇਟਾ ਅਮਰੀਕ ਸਿੰਘ ਫੌਜ ਚੋਂ ਰਿਟਾਇਰ ਹੋ ਗਏ ਤੇ ਉਹਨੇ ਦੁਕਾਨ ਖੋਲ੍ਹੀ ਹੈ ਕੱਪੜੇ ਦੀ, ਤੇ ਕੱਪੜੇ ਦੀ ਦੁਕਾਨ ਇਸ ਕਰਕੇ ਖੋਲ੍ਹੀ ਹੈ ਵੀ ਮਾੜਾ ਮੋਟਾ ਪਰਿਵਾਰ ਜਿਹੜਾ ਕਿ ਨਹੀਂ ਸੌਖਾ ਗੁਜ਼ਾਰਾ ਚੱਲ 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 ਜਾਵੇ। ਇਹਨਾਂ ਆਣ ਕੇ ਚੋਰਾਂ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ, ਸਾਡਾ ਬਹੁਤ ਨੁਕਸਾਨ ਹੋਇਆ। ਕੱਪੜਾ ਕੱਢ ਕੇ ਲੈ ਗਏ ਆ, ਹੋਰ ਸਮਾਨ ਜੋ ਕੋਟ ਕਾਟ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ। ਹਾਂ ਆ ਮ- ਮ- ਜਦੋਂ ਇੱਦਾਂ ਹਾਲਾਤ ਬਣ ਜਾਂਦੇ, ਮਨ ਨੂੰ ਜਿਹੜਾ ਕਿ ਨਹੀਂ ਮਨ ਨੂੰ ਖਰਾਬ ਹੁੰਦਾ ਵੀ ਇਹ ਕੰਮ ਕਰਨਾ ਤੇ ਘਰ ਬੈਠੇ ਰਹਿੰਦੇ ਉਹ ਚੰਗਾ ਹੈ। ਹਾਂਜੀ, ਮਿਹਨਤ ਦੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ। ਤੇ ਜਿਹੜੇ ਚੋਰ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ master ਦਾ ਮੁੰਡਾ, ਤੇ ਉਹਨਾਂ ਨੇ ਚੋਰੀ ਕੀਤੀ, ਉਹਨਾਂ ਦੀ ਪਹੁੰਚ ਉੱਤੇ ਤੱਕ ਆ। ਤੇ ਬਾਕੀ ਸਾਨੂੰ ਤਾਂ ਉਹਨਾਂ ਕੋਲ ਖਤਰਾ ਵੀ ਮੁੜ ਕੇ ਅੱਗੋਂ ਪਿੱਛੋਂ ਸੱਟ ਪੇਟ ਨਾ ਲਾ ਜਾਣ ਤੇ ਹੋਰ ਨਾ ਨੁਕਸਾਨ ਕਰ ਜਾਣਾ।
ਅਸੀਂ ਪੁਲਿਸ ਨੂੰ ਸ਼ਿਕਾਇਤ ਲਿਖਾਈ ਆ ਤੇ ਪੁਲਿਸ ਕਹਿੰਦੇ ਵੀ ਅਸੀਂ ਜਾਂਦੇ ਹਾਂ, ਬੰਦੇ ਫੜਨ ਜਾਂਦੇ ਹਾਂ, ਐਫ ਆਈ ਆਰ ਦਰਜ ਕੀਤੀ ਇਹਨਾਂ ਨੇ। ਕਹਿੰਦੇ ਮੈਂ ਹੁਣ ਵੀ ਗਏ ਆ, ਸ਼ਾਮਾਂ ਨੂੰ ਗੇੜਾ ਮਾਰਿਆ, ਅਗਲੇ ਦਿਨ ਵੀ ਅਸੀਂ ਰੋਜ਼ ਇੱਕ ਦੋ ਵਾਰੀ ਜਾਂਦੇ ਹਾਂ, ਬੰਦੇ ਪੇਸ਼ ਨਹੀਂ ਹੁੰਦੇ। ਨਹੀਂ, ਸਾਨੂੰ ਨਹੀਂ ਯਕੀਨ ਨਹੀਂ ਹੈਗਾ ਨਾ ਵੀ ਫੜ ਜਾਣਗੇ, ਕੀ ਕੀ ਕਰਨਗੇ। ਸਾਨੂੰ ਯਕੀਨ ਕਹਿੰਦੇ ਦਿੰਦੇ ਆ ਵੀ ਤੁਸੀਂ ਯਕੀਨ ਵਾ ਕਰੋ, ਅਸੀਂ ਬੰਦੇ ਫੜ ਕੇ ਛੱਡਣੇ ਆ, ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ, ਕੀ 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 ਕਰਨਾ। ਬੰਦੇ ਬਾਹਰੋਂ ਬਾਹਰ ਇੱਦਾਂ ਜ਼ਮਾਨਤ ਕਰਾ ਲੈਣਗੇ, ਸਾਨੂੰ ਤਾਂ ਕੋਈ ਮਸਲਾ ਹੱਲ ਨਹੀਂ ਜਾਪਦਾ।
ਦੋ ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਅਤੇ ਮੇਰੀ ਦੁਕਾਨ 'ਤੇ ਰਾਤ ਨੂੰ ਚੋਰਾਂ ਵੱਲੋਂ ਕੰਧ ਪਾੜ ਕੇ ਚੋਰੀ ਕੀਤੀ ਗਈ ਆ ਅਤੇ ਮੇਰਾ ਕਾਫੀ ਨੁਕਸਾਨ ਕਰ ਗਏ ਆ। ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਹ ਚੋਰੀ ਜਿਹੜੀ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਸਰਕਾਰੀ master ਦਾ ਮੁੰਡਾ, ਦੋਵੇਂ ਚੰਗੇ ਘਰਾਂ ਦੇ ਮੁੰਡੇ, ਉੱਤੇ ਤੱਕ ਪਹੁੰਚ ਇਹਨਾਂ ਦੀ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ, ਮੇਰਾ ਸਮਾਨ ਬਰਾਮਦ ਕੀਤਾ ਜਾਵੇ। ਮੈਂ ਇਹੋ ਅਪੀਲ ਕਰਦਾ ਵਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੇਰਾ ਸਮਾਨ ਤਕਰੀਬਨ ਪੰਜ ਲੱਖ ਚਾਲੀ ਕੁ ਹਜ਼ਾਰ ਦਾ ਸਮਾਨ ਸੀ, ਜਿਹਦੇ ਵਿੱਚ ਅਨਸਟਿਚ ਸੂਟ ਸੀ, ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ, ਮਨਿਆਰੀ ਦਾ ਸਮਾਨ, ਪੈਂਟ ਕੋਟ। ਉਹ ਡੇਢ ਘੰਟਾ ਚੋਰੀ ਕਰਦੇ ਰਹੇ, ਗਿਆਰਾਂ ਪੰਤਾਲੀ ਤੋਂ ਅੰਦਰ ਵੜ ਗਏ ਆ ਅਤੇ ਬਾਰਾਂ ਇਕੱਤੀ ਤੱਕ ਨਿਡਰ ਹੋ ਕੇ, ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਛ- ਛਡਾ ਲੈਂਦੇ ਆ, ਸਾਡੇ ਮਗਰ ਪਹੁੰਚ ਹੈਗੀ ਆ। ਇਹਨਾਂ ਕੋਲ ਸਾਨੂੰ ਖਤਰਾ ਵੀ ਆ ਕਿ ਆਹ ਦੁਬਾਰਾ ਨਾ ਸਾਡੀ ਚੋਰੀ ਕਰਨ, ਸਾਨੂੰ ਸੱਟ ਪੇਟ ਨਾ ਲਾਉਣ। ਅਸੀਂ ਗਰੀਬ ਬੰਦੇ, ਫੌਜ ਦੀ ਨੌਕਰੀ ਕਰਕੇ ਆਇਆ ਵਾਂ, ਆਪਣਾ ਟਾਈਮ ਪਾਸ ਕਰਨ ਡਿਆ ਸੀ ਅਤੇ ਇਹਨਾਂ ਕੋਲ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ।
ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਨੇ ਕਿਹਾ ਕਿ ਬਾਈ ਨੇਮ ਕੇਸ ਦਰਜ ਕੀਤਾ ਗਿਆ ਅਤੇ ਇਸ ਚੋਰਾਂ ਦੀ ਜੋੜੀ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ।
ਇਸ ਦੇ ਸਬੰਧ ਚ ਅਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫ I R ਦਰਜ ਕੀਤੀ ਹੈ। ਮੁਕੱਦਮਾ ਨੰਬਰ ਤੇਰਾਂ, ਜੁਰਮ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ I P C, ਬਾਈ ਨੇਮ ਐਫ I R ਆ ਦੋਸ਼ੀਆਂ ਦੇ ਖਿਲਾਫ। ਉਹ ਆਦੀ ਦੋਸ਼ੀ ਨੇ, ਮਤਲਬ ਚੋਰੀਆਂ ਕਰਦੇ ਨੇ, ਘਰਾਂ ਤੋਂ ਫਰਾਰ ਨੇ। ਇਸ ਟਾਈਮ ਰੋਜ਼ ਰੇਡ ਕਰਦੇ, ਹੁਣ ਵੀ ਕਰਕੇ ਆਏ ਆਪਾਂ।
ਸਾਨੂੰ ਪਤਾ
ਜਲਦੀ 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 ਇਹਨਾਂ ਨੂੰ ਫੜ ਕੇ ਕੋਰਟ 'ਚ ਪੇਸ਼ ਕਰਾਂਗੇ, ਬਰਾਮਦੀ ਕਰਾਂਗੇ ਇਹਨਾਂ ਤੋਂ।
ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਵਿੱਚੋਂ ਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ।
ਹੋ ਸਕਦਾ ਜੀ, ਪਰ ਆਪਾਂ ਫੜ ਕੇ ਫਿਰ ਫਿਰ ਪੇਸ਼ ਕਰਾਂਗੇ, ਪਤਾ ਲੱਗੇਗਾ ਵੀ ਕਿੱਥੇ ਅੰਦਰ ਦੇ ਅਧਿਆਪਕ ਦਾ।
ਫਿਲਹਾਲ ਪੀੜਤ ਫੌਜੀ ਦਾ ਕਹਿਣਾ ਹੈ ਕਿ ਇੱਕ ਸਰਕਾਰੀ master ਦਾ ਮੁੰਡਾ ਸੀ ਤੇ ਦੂਜਾ ਥਾਣੇਦਾਰ ਦਾ, ਦੋਵਾਂ ਦੇ ਵੱਲੋਂ ਰਲ ਕੇ ਚੋਰੀ ਕੀਤੀ ਗਈ ਹੈ। ਉਹਨਾਂ ਇਨਸਾਫ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਮੁਲਜ਼ਮਾਂ ਦੇ ਉੱਤੇ ਸਖਤ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਹੈ। batala ਤੋਂ ਰੋਹਿਤ ਗੁਪਤਾ, punjabi lok channel.